ਸਤਿ ਸ਼੍ਰੀ ਅਕਾਲ ਜੀ, ਮੈਂ ਜਸਮੀਨ ਕੌਰ, ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਵਿੱਚ as a head constable select ਹੋਈ ਹਾਂ। ਮੈਂ ਆਪਣੀ ਤਿਆਰੀ Easy way ਇੰਸਟੀਟਿਊਟ ਮਾਨਸਾ ਤੋਂ ਸ਼ੁਰੂ ਕੀਤੀ ਸੀ ਅਤੇ ਇੱਥੇ ਹੀ ਤਿਆਰੀ ਕਰਦੇ ਕਰਦੇ ਮੇਰਾ ਐਗਜ਼ਾਮ ਕਲੀਅਰ ਹੋਇਆ, ਮੇਰਾ ਸੁਪਨਾ ਸਾਕਾਰ ਹੋਇਆ। ਇੱਥੋਂ ਦੀ ਪੂਰੀ ਫੈਕਲਟੀ, Easy way ਇੰਸਟੀਟਿਊਟ ਦੇ ਸਟਾਫ, ਮੈਮ ਗੁਰਜੀਵਨ ਕੌਰ ਇੱਥੋਂ ਦੇ ਓਨਰ ਹਨ, ਉਹਨਾਂ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੀ ਗਾਈਡੈਂਸ ਅਤੇ ਸਪੋਰਟ ਸਦਕਾ ਮੈਂ ਆਪਣੇ ਡਰੀਮ ਨੂੰ ਫੁੱਲਫਿਲ ਕੀਤਾ। ਇੱਦਾਂ ਹੀ ਇੱਥੇ ਤਿਆਰੀ ਕਰਨ ਵਾਲੇ ਬਹੁਤ ਸਾਰੇ ਮੁੰਡੇ ਕੁੜੀਆਂ ਦੇ ਐਗਜ਼ਾਮ ਕਲੀਅਰ ਹੋਏ ਨੇ ਅਤੇ ਹੋਰ ਤਿਆਰੀ ਕਰ ਵੀ ਨੇ ਕਰ ਵੀ ਰਹੇ। Easy way ਇੰਸਟੀਟਿਊਟ ਮਾਨਸਾ ਬਹੁਤ ਵਧੀਆ ਪਲੈਟਫਾਰਮ ਹੈ। ਇੱਥੇ ਬਹੁਤ ਲੋਅਰ ਫੀਸ ਚਾਰਜਿਸ ਦੇ ਵਿੱਚ ਬੱਚਿਆਂ ਨੂੰ ਤਿਆਰੀ ਕਰਵਾਈ ਜਾਂਦੀ ਹੈ। ਜੋ ਬੱਚੇ ਫਾਈਨੈਂਸ਼ੀਅਲੀ ਵੀਕ ਨੇ, ਉਹਨਾਂ ਨੂੰ ਮੁਫਤ ਦੇ ਵਿੱਚ ਵੀ ਕੋਚਿੰਗ ਦਿੱਤੀ ਜਾਂਦੀ ਹੈ। ਇੱਥੋਂ ਦੀ ਫੈਕਲਟੀ ਹੈ ਜੋ, ਉਹ ਬਹੁਤ ਹੀ ਹਾਰਡ ਵਰਕਿੰਗ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਦੀ ਹੈ ਅਤੇ ਸਾਰੇ ਬੱਚਿਆਂ ਨੂੰ ਉਹ ਪੰਜਾਬ ਗੌਰਮੈਂਟਸ ਦੀ ਵਧੀਆ ਤਰੀਕੇ ਨਾਲ ਤਿਆਰੀ ਕਰਾ ਰਹੀ ਹੈ। ਬਹੁਤ ਪਹਿਲਾਂ ਹੀ ਬੈਚ ਸ਼ੁਰੂ ਹੋ ਚੁੱਕੇ ਨੇ, ਐਡਵਾਂਸ ਦੇ ਵਿੱਚ ਤਿਆਰੀ ਹੋ ਰਹੀ ਹੈ ਅਤੇ ਤਾਂ ਕਿ ਬੱਚਿਆਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਬਰਡਨ ਲੈਣ ਦੀ ਲੋੜ ਨਹੀਂ ਆ, ਆਰਾਮ ਨਾਲ ਉਹ ਰੈਸਟਲੈਸਲੀ ਪੜ੍ਹਨ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ। ਮੈਂ ਇਹੀ ਕਹਾਂਗੀ ਕਿ ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖੋ, ਲਗਨ ਨਾਲ ਪੜ੍ਹੋ, ਆਪਣੀ ਤਿਆਰੀ ਕੰਟੀਨਿਊ ਰੱਖੋ ਟਿਲ ਦਾ ਐਗਜ਼ਾਮਸ, ਜਦੋਂ ਤੱਕ ਤੁਹਾਡਾ ਐਗਜ਼ਾਮ ਹੋ ਨਹੀਂ ਜਾਂਦਾ, ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ, ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰੋ। Thank you so much.